ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਖ ਜੀ ਦੀ ਖਾਸ ਰਿਪੋਰਟ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਜਿੱਤ ਪ੍ਰਾਪਤ ਕਰਨ ਵਾਲੇ ਮੈਂਬਰਾਂ ਦਾ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਵੱਲੋਂ ਉਹਨਾਂ ਦੇ ਦਫ਼ਤਰ ਵਿੱਚ ਪ੍ਰਭਾਵਸ਼ਾਲੀ ਇਕੱਠ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਵਿੱਚ ਜਿੱਤਣ ਵਾਲਿਆਂ ਨੂੰ ਸਨਮਾਨਿਤ ਕੀਤਾ ਗਿਆ। ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਨੇ ਕਿਹਾ ਕਿ ਕੁਝ ਪਿੰਡ ਲੈਵਲ ਦੀਆਂ ਰੰਜਿਸ਼ਾਂ ਕਾਰਨ ਕੁਝ ਸੀਟਾਂ ਤੇ ਬਹੁਤ ਘੱਟ ਮਾਰਜਨ ਨਾਲ ਆਪ ਦੇ ਉਮੀਦਵਾਰ ਪਿੱਛੇ ਰਹਿ ਗਏ ਹਨ, ਪਰ ਆਪ ਦੇ ਵਰਕਰ ਆਪ ਦੀ ਸਰਕਾਰ ਤੋਂ ਬਹੁਤ ਖੁਸ਼ ਹਨ। ਹੁਣੇ ਤੋਂ ਇਕਜੁੱਟ ਹੋ ਕੇ ਦੋ ਹਜ਼ਾਰ ਸਤਾਈ ਦੀ ਤਿਆਰੀ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਜਦੋਂ ਉਹਨਾਂ ਨੂੰ ਫੁੱਟ ਬਾਰੇ ਪੁੱਛਿਆ ਕਿ ਜ਼ਿਲ੍ਹਾ ਪ੍ਰਧਾਨ ਨਜ਼ਰ ਨਹੀਂ ਆ ਰਹੇ, ਤਾਂ ਉਹਨਾਂ ਕਿਹਾ ਕਿ ਪਾਰਟੀ ਵਿੱਚ ਕੋਈ ਫੁੱਟ ਨਹੀਂ ਹੈ, ਅਸੀਂ ਸਾਰੇ ਇਕੱਠੇ ਹਾਂ ਤੇ ਇਕਜੁੱਟ ਹੋ ਕੇ ਕੰਮ ਕਰ ਰਹੇ ਹਾਂ।
ਸਾਰੇ ਪਿੰਡਾਂ ਤੋਂ ਪਹੁੰਚੇ ਔਰ ਸ਼ਹਿਰ ਦੇ ਸਾਰੇ ਵਾਰਡਾਂ ਤੋਂ ਪਹੁੰਚੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਸੀਨੀਅਰ ਆਗੂ ਸਹਿਬਾਨ, ਵਲੰਟੀਅਰ ਸਹਿਬਾਨ, ਸਰਪੰਚ ਸਹਿਬਾਨ, ਪੰਚ ਸਹਿਬਾਨ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਸਾਡੇ ਜੇਤੂ ਰਹੇ ਮੈਂਬਰਾਂ ਸਹਿਬਾਨ ਔਰ ਕੁਝ ਕਾਰਨਾਂ ਕਰਕੇ ਜਿਹੜੇ ਸਾਥੀ ਸਫਲਤਾ ਪ੍ਰਾਪਤ ਕਰਨ 'ਚ ਅਸਫਲ ਰਹੇ ਨੇ, ਉਹਨਾਂ ਨੂੰ ਵੀ ਬਿਲਕੁਲ ਕਿਸੇ ਕਿਸਮ ਦਾ
ਹੈਗਾ ਅਹ ਸਰਕਾਰ ਹੋਣ ਦੇ ਬਾਵਜੂਦ ਪੰਜ ਸੀਟਾਂ ਦੀ ਜਿੱਤ ਹੋਈ ਹੈ, ਬਾਕੀ ਦੇ ਹਾਰ ਦੇ ਕਾਰਨ ਕੀ ਨੇ?
ਐਕਚੁਅਲੀ ਅਸੀਂ ਮੈਂ ਹੁਣੀ ਅ, ਐਲਾਨ ਵੀ ਕੀਤਾ ਤੁਹਾਡੇ ਸਾਹਮਣੇ ਕਿ ਅ, ਪਿੰਡਾਂ ਦੇ ਜਿਹੜੇ ਸਾਡੇ ਵਲੰਟੀਅਰ ਸਾਹਿਬਾਨ, ਸਰਪੰਚ ਸਾਹਿਬਾਨ ਹਨ, ਉਹਨਾਂ ਨਾਲ ਅਸੀਂ ਮੀਟਿੰਗ ਕਰਾਂਗੇ। ਮੀਟਿੰਗ ਕਰਕੇ ਸਮੀਖਿਆ ਕਰਾਂਗੇ ਤੇ ਜਿੱਥੇ ਜੋ ਵੀ ਕਾਰਨ ਰਿਹਾ ਹੈ, ਉਸ ਨੂੰ ਦੂਰ ਕਰਾਂਗੇ ਔਰ ਆਉਣ ਵਾਲੇ ਸਮੇਂ 'ਚ ਅ, ਹੋਰ ਜ਼ਿਆਦਾ ਮਜ਼ਬੂਤੀ ਦੇ ਨਾਲ ਅਸੀਂ ਅੱਗੇ ਵਧਾਂਗੇ।
ਇਹ ਕੋਈ ਪਾਰਟੀ ਦੇ ਆਪਸੀ ਧੜੇਬੰਦੀ ਇਹਦੇ ਵਿੱਚ ਕੋਈ
ਨਹੀਂ, ਧੜੇਬੰਦੀ ਤੇ ਕੋਈ ਨਹੀਂ ਹੈ ਤੇ ਮਤਲਬ ਕੁਝ ਹੋਰ ਦੂਜੇ ਕਾਰਨ ਰਹੇ ਨੂੰ ਅਸੀਂ ਉਹ ਡਿਸਕਸ ਕਰਾਂਗੇ, ਡਿਸਕਸ ਕਰਕੇ ਤੁਹਾਨੂੰ ਦੱਸਾਂਗੇ।
ਅੱਜ ਦੇ ਫੰਕਸ਼ਨ 'ਚ ਜ਼ਿਲ੍ਹਾ ਪ੍ਰਧਾਨ ਨਜ਼ਰ ਨਹੀਂ ਆ ਰਹੇ, ਕੋਈ ਇਨਵਾਈਟ ਨਹੀਂ ਤੇ ਕਿਵੇਂ?
ਉਹ ਅ, ਕਿਤੇ ਚੰਡੀਗੜ੍ਹ ਕਿਤੇ ਗਏ ਹੋਏ ਸੀ, ਦੂਸਰੇ ਕੰਮ ਪਾਸੇ ਉਹਨਾਂ ਨੂੰ ਰੁਝੇਵਾਂ ਸੀ।
ਔਰ ਨਗਰ ਕੌਂਸਲ ਜਿਹੜੇ ਚੋਣਾਂ ਆ ਰਹੀਆਂ, ਉਹਨੂੰ ਕਿਵੇਂ ਦੇਖ ਰਹੇ ਹੋ?
ਨਗਰ ਕੌਂਸਲ ਦੀਆਂ ਚੋਣਾਂ ਅਸੀਂ ਬੜੇ ਮਤਲਬ ਵੀ ਅ, ਅ, ਜੋਸ਼ੋ ਖਰੋਸ਼ ਨਾਲ ਔਰ ਬੜੇ ਪਲੈਨਡ ਵੇ ਨਾਲ ਲੜਾਂਗੇ ਔਰ ਹੁਣ ਜਾਂ ਫਿਰ ਜਿੱਤ ਪ੍ਰਾਪਤ ਕਰਾਂਗੇ।
ਉਹ ਅਹ, ਕਿ ਵੀ ਪਿਛਲੇ ਇੱਕ ਸਾਲ ਤੋਂ ਪੰਚਾਇਤਾਂ ਨੂੰ ਗ੍ਰਾਂਟਾਂ ਨਹੀਂ ਮਿਲੀਆਂ, ਉਹਦੇ ਕਾਰਨ ਕਹਿੰਦੇ ਹਾਰ ਦਾ ਕਾਰਨ ਮੰਨਿਆ ਜਾ ਰਿਹਾ।
ਨਹੀਂ, ਐਕਚੁਅਲੀ ਮੇਰੇ ਖਿਆਲ 'ਚ ਤੁਹਾਡੇ ਤੱਕ ਇਨਫੋਰਮੇਸ਼ਨ ਨਹੀਂ ਪਹੁੰਚੀ। ਗਰੰਟਾਂ ਤੇ ਇੰਨੀਆਂ ਮਿਲੀਆਂ ਨੇ ਵੀ ਕਦੇ ਮਿਲੀਆਂ ਨਹੀਂ। ਮੈਂ ਤੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਗਰਾਊਂਡਸ ਲਈ ਦਿੱਤਾ ਹੈ ਤੇ ਕਰੋੜ ਕਰੋੜ, ਡੇਢ ਡੇਢ ਕਰੋੜ ਅ, ਤੱਕ ਕਈ ਪਿੰਡਾਂ ਨੂੰ ਮਤਲਬ ਸਕੂਲਾਂ ਲਈ ਦਿੱਤਾ ਹੈ ਔਰ ਆ ਜਿਹੜੀਆਂ ਆਮ ਤੌਰ ਤੇ ਜਿਹੜਾ ਮਸ਼ਹੂਰ ਹੈ ਪਿਛਲੇ ਤੋਂ ਗਲੀਆਂ ਨਾਲੀਆਂ ਵਾਲਾ ਇਹ ਦਿੱਤਾ ਹੈ ਤੇ ਅਸੀਂ ਆ ਹੁਣੇ ਮੈਂ ਅ, ਸਮਝ ਲਓ ਵੀ ਚੋਣਾਂ ਤੋਂ ਪਹਿਲਾਂ ਵੀ ਗਰੰਟਾਂ ਵੰਡ ਕੇ ਹਟਿਆ ਢਾਈ ਕਰੋੜ ਰੁਪਏ ਪਿੰਡਾਂ ਨੂੰ, ਤੇ ਲਗਾਤਾਰ ਦੇ ਰਹੇ ਹਾਂ ਔਰ ਹੋਰ ਪੈਸਾ ਆ ਰਿਹਾ, ਹੋਰ ਦੇਵਾਂਗੇ।